ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਸਵੇਰ ਤੋਂ ਹੀ ਖਬਰ ਚੱਲ ਰਹੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਦਾ ਕੀ ਹੈ ਪੂਰਾ ਸੱਚ, ਇਹ ਤੇ ਵੀ ਗੱਲ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਵੀ ਅਰਵਿੰਦ Kejriwal ਨੂੰ ਅੰਤਰਿਮ ਜ਼ਮਾਨਤ ਮਿਲੀ ਹੈ, ਉਹਨਾਂ ਨੂੰ ਥੋੜੀ ਰਾਹਤ ਤਾਂ ਮਿਲੀ ਹੈ ਮਗਰ ਹੱਲੇ ਵੀ ਮੁਸ਼ਕਲਾਂ ਬਾਕੀ ਨੇ। ਇਹਦੇ ਨਾਲ ਹੀ ਗੱਲ ਕਰਾਂਗੇ ਵੀ ਅੱਜ ਭਾਜਪਾ ਦੀ ਜਿਹੜੀ ਹੈ ਸੂਬਾ ਪੱਧਰੀ ਬੈਠਕ ਹੋਈ ਹੈ, ਉਹ 'ਚ ਕਿਸਾਨਾਂ ਨੂੰ ਲੈ ਕੇ ਕੀ ਚਰਚਾ ਹੋਈ ਹੈ, ਉੱਤੇ ਵੀ ਗੱਲ ਕਰਾਂਗੇ। ਇਹਦੇ ਨਾਲ ਹੋਰ ਵੀ ਕਈ ਸਿਆਸੀ ਮੁੱਦਿਆਂ ਤੇ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਤੋਂ ਕਰ ਲੈਂਦੇ ਵੀ ਮਾਮਲਾ ਕੀ ਹੈ ਪੂਰਾ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਅੱਜ ਡਰੱਗ ਮਾਮਲੇ 'ਚ, ਉਹ ਸਿੱਖ ਹਲਕਿਆਂ 'ਚ ਕਹਿ ਲਓ ਹਜਮ ਨਹੀਂ ਹੋ ਰਹੀ।
ਜੀ। ਹੂੰ
ਔਰ ਇਸ ਮੁੱਦੇ ਤੇ ਉਹਨਾਂ ਦੇ ਜਿਹੜੇ ਵਕੀਲ ਨੇ ਹਰਪਾਲ ਸਿੰਘ ਖਾਰਾ, ਉਹਨਾਂ ਨੇ ਵੀ ਕਈ ਸਵਾਲ ਖੜ੍ਹੇ ਕੀਤੇ ਆ। ਉਹਨਾਂ ਨੇ ਕਿਹਾ ਕਿ ਪ੍ਰੈਸ ਕਾਨਫਰੰਸ ਕਰਦੇ ਅਧਿਕਾਰੀ ਵੱਲੋਂ, ਪੁਲਿਸ ਅਧਿਕਾਰੀ ਵੱਲੋਂ ਇਹ ਆਖਿਆ ਜਾ ਰਿਹਾ ਕਿ ਉਹ ਇਸ ਨੂੰ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਨਹੀਂ ਜਾਣਦੇ, ਪਰ ਜੇ ਨਹੀਂ ਜਾਣਦੇ ਤਾਂ ਉਹਨਾਂ ਨੇ ਕਿਹਾ ਕਿ ਫਿਰ 4 ਗ੍ਰਾਮ ਦੇ ਮਾਮਲੇ 'ਚ, ਆਈਸ ਡਰੱਗ ਦੇ ਮਾਮਲੇ 'ਚ SSP ਕਿਉਂ ਆਪ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ?
ਹੂੰ ਬਿਲਕੁਲ।
ਉਹਨਾਂ ਨੇ ਇੱਕ ਸਵਾਲ ਖੜ੍ਹਾ ਕੀਤਾ ਔਰ ਹੈਰਾਨਗੀ ਪ੍ਰਗਟਾਈ ਹੈ ਕਿ ਇੱਕ ਛੋਟੇ ਮਾਮਲੇ ਨੂੰ ਇੱਕ ਵੱਡੇ ਪੱਧਰ ਦੇ ਅਧਿਕਾਰੀ ਵੱਲੋਂ ਕਿਉਂ ਮਤਲਬ ਪ੍ਰੈਸ ਮੂਹਰੇ ਲਿਆਂਦਾ ਜਾ ਰਿਹਾ। ਹਾਲਾਂਕਿ ਉਹ ਕਹਿ ਰਿਹਾ ਕਿ ਮੈਂ ਨਹੀਂ ਜਾਣਦਾ ਕਿ ਵੀ ਭਾਈ,
ਹਾਲਾਂਕਿ ਉਹ ਪਹਿਲਾਂ ਕਹਿੰਦੇ ਸੀ ਵੀ ਇਹ ਨਾਰਮਲ ਪੈਟਰੋਲਿੰਗ ਚੱਲ ਰਹੀ ਸੀਗੀ, ਸਾਨੂੰ ਨਹੀਂ ਪਤਾ ਸੀ ਵੀ ਅੰਦਰ ਕੌਣ ਹੈ।
ਹਾਂ,
ਉਹਨਾਂ ਨੇ ਨਾਰਮਲ ਇੱਕ ਸ਼ੱਕ ਦੇ ਆਧਾਰ ਤੇ ਕਹਿੰਦੇ ਚੈਕਿੰਗ।
ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ, ਕਿਉਂਕਿ ਪੁਲਿਸ ਦੇ ਜੇ ਕੇਸਾਂ ਦੀ ਦੇਖੀਏ ਨਾ, ਅਸਲ ਕਹਾਣੀ ਕੁਛ ਹੋਰ ਹੁੰਦੀ ਹੈ ਔਰ ਜਾਂ ਕਾਨੂੰਨੀ ਦਾਅ ਪੇਚਾਂ ਲਈ ਪੁਲਿਸ ਨੂੰ ਜਿਹੜੇ ਮਾਮਲਿਆਂ ਨੂੰ ਕਈ ਕਈ ਉਹ 'ਚ ਮਤਲਬ ਅਗਾਂਹ ਅਦਾਲਤ 'ਚ ਕੇਸ ਨੂੰ ਕਿਸ ਤਰ੍ਹਾਂ ਪੁੱਟ ਕਰਨਾ, ਕਈ ਤਰ੍ਹਾਂ ਦੀ ਬਦਲ ਵੀ ਕਰਨੇ ਪੈਂਦੇ ਆ।
ਜੀ।
ਔਰ ਇਹ ਮਾਮਲੇ ਦੀ ਅੱਜ ਸਾਰਾ ਦਿਨ ਹੀ ਚਰਚਾ ਚੱਲੀ ਹੈ, ਜਿੱਥੇ ਪੁਲਿਸ ਵੱਲੋਂ ਜਿਹੜੀ 4 ਗ੍ਰਾਮ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਤੋਂ ਡਰੱਗ, ਆਈਸ ਡਰੱਗ ਦੀ ਦਿਖਾਇਆ ਗਿਆ ਔਰ ਉਹ ਇੱਥੋਂ ਤੱਕ ਵੀ ਦਿਖਾਇਆ ਗਿਆ ਕਿ ਉਹਨਾਂ ਨੇ ਕਿੱਥੋਂ ਲਿਆਂਦੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਆਨਲਾਈਨ ਪੇ ਕੀਤਾ 10,000।
ਹੂੰ ਜੀ ਜੀ। ਹੂੰ
ਔਰ ਇਸ ਮਾਮਲੇ 'ਚ ਤਿੰਨਾਂ ਦੇ ਖਿਲਾਫ, ਭਾਈ ਹਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਭਰਾ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਦੇ ਖਿਲਾਫ ਔਰ ਉਹਨਾਂ ਦੇ ਸਾਥੀ ਜਿਹੜੇ ਆ ਇੱਕ ਔਰ ਲਵਪ੍ਰੀਤ ਸਿੰਘ ਤੇ ਉਹਦੇ ਨਾਲ ਤੇ ਇੱਕ ਜਿੱਥੋਂ ਉਹ ਲੈ ਕੇ ਆਏ ਨੇ ਉਹ ਉਹਨਾਂ ਦਾ ਨਾਮ ਸੰਦੀਪ ਅਰੋੜਾ।
ਲਵਪ੍ਰੀਤ ਸਿੰਘ। ਹੂੰ ਲੁਧਿਆਣੇ ਤੋਂ ਨੇ ਉਹ ਸੰਦੀਪ ਅਰੋੜਾ।
ਹਾਂ, ਉਹ ਤਿੰਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਔਰ ਫਿਲੌਰ 'ਚ ਮਾਮਲਾ ਦਰਜ ਹੋਇਆ।
ਹੂੰ ਜੀ।
ਔਰ ਇਸ ਤੋਂ ਬਾਅਦ ਮਤਲਬ ਕਹਿ ਲਓ ਸਿੱਖ ਹਲਕਿਆਂ 'ਚ ਇਹ ਹਜ਼ਮ ਨਹੀਂ ਹੋਈ ਗੱਲ ਔਰ ਅੱਜ ਸਾਰਾ ਦਿਨ ਇਹੀ ਚਰਚਾ ਚੱਲੀ ਗਈ ਹੈ। ਔਰ ਪੁਲਿਸ ਵੱਲੋਂ ਜਿਹੜੇ ਐਸਐਸਪੀ ਅੰਕੁਰ ਗੁਪਤਾ ਨੇ ਜਿਹੜੇ ਜਲੰਧਰ ਦੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ 'ਚ ਦੱਸਿਆ ਗਿਆ ਕਿ ਅੱਜ ਜਿਹੜੀ ਹੈ, ਕਿਉਂਕਿ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਤਾਂ ਚੱਲ ਹੀ ਰਹੀ ਹੈ, ਮੁੱਖ ਮੰਤਰੀ bhagwant mann ਵੱਲੋਂ ਖੁਦ ਦੇਖ ਰੇਖ ਕੀਤੀ ਜਾ ਰਹੀ ਹੈ ਔਰ ਜਿਸ ਤਰ੍ਹਾਂ ਦੇ ਪੰਜਾਬ 'ਚ ਹਾਲਾਤ ਬਣੇ ਹੋਏ ਨੇ ਨਸ਼ਿਆਂ ਦੇ, ਔਰ ਬਹੁਤ ਵੱਡਾ ਇਸ਼ੂ ਹੈ ਇਹ।
ਬਿਲਕੁਲ।
ਔਰ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਵੱਲੋਂ ਆਈ ਹਦਾਇਤ 'ਤੇ ਪੁਲਿਸ ਜਿਹੜੀ ਹੈ ਮਤਲਬ ਕਹਿ ਲਓ ਗਸ਼ਤ ਕਰ ਰਹੀ ਸੀ ਜਾਂ ਸ਼ੱਕੀ ਉਹਨਾਂ ਦੀ ਜਾਂਚ ਕਰ ਰਹੀ ਸੀ ਤੇ ਜਿਹਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਗੱਡੀ 'ਚ ਇਹ ਸਾਈਡ 'ਤੇ ਰੋਕ ਕੇ ਡਰੱਗ ਲੈ ਰਹੇ ਸੀਗੇ ਜਾਂ ਖਾ ਰਹੇ ਸੀ ਜਾਂ ਪੀ ਰਹੇ ਸੀ, ਉਹਦਾ ਕੀ
ਜੀ। ਜੀ। ਪੁਲਿਸ ਦਾ ਕਹਿਣਾ ਹੈ ਵੀ ਜੋ ਸਿਚੁਏਸ਼ਨ ਸੀ ਉਸ ਸਮੇਂ ਉਹ ਇੱਕ ਸ਼ੱਕੀ ਸੀ, ਸ਼ੱਕੀ ਹਾਲਾਤ 'ਚ ਪਾਏ ਗਏ ਸੀਗੇ।
ਹਾਂ ਸ਼ੱਕੀ ਸੀ ਔਰ ਸ਼ੱਕੀ ਹਾਲਾਤਾਂ 'ਚ ਪਾਏ ਗਏ। ਜਦੋਂ ਤਲਾਸ਼ੀ ਲਈ ਤੇ ਉਹ ਇਹਨਾਂ ਕੋਲ ਡਰੱਗ ਬਰਾਮਦ ਹੋ ਗਈ।
ਜੀ।
ਵੈਸੇ ਜਿਹੜੀ ਪੁਲਿਸ ਦੇ ਮਾਮਲਿਆਂ ਦੀ ਬਹੁਤਿਆਂ ਦੀ ਕਹਾਣੀ ਇਹੀ ਹੁੰਦੀ ਹੈ ਵੀ ਸ਼ੱਕ ਦੇ ਆਧਾਰ 'ਤੇ ਅਸੀਂ ਰੋਕ ਕੇ ਆ ਹੋਇਆ, ਅਸਲ ਕਈ ਵਾਰੀ ਅਸਲ ਕਹਾਣੀਆਂ ਕੁਛ ਹੋਰ ਵੀ ਹੁੰਦੀਆਂ ਨੇ।
ਜੀ, ਬਿਲਕੁਲ।
ਔਰ ਜਿਸ ਤਰ੍ਹਾਂ ਇਹ ਜਿਹੜਾ ਮਾਮਲਾ, ਇਹਦੀ ਚਰਚਾ ਬਹੁਤ ਜ਼ਿਆਦਾ ਇਸ ਕਰਕੇ ਵੀ ਹੋਈ ਹੈ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖੁਦ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਮੁਹਿੰਮ ਉਹਨਾਂ ਨੇ ਪੰਜਾਬ 'ਚ ਖੜ੍ਹੀ ਕੀਤੀ ਸੀ ਔਰ ਇਸ ਮੁੱਦੇ 'ਤੇ ਹੀ ਉਹ ਲੋਕ ਉਹਨਾਂ ਨਾਲ ਜੁੜੇ ਸੀ ਔਰ ਅੱਜ ਉਹਨਾਂ ਦੇ ਭਰਾ ਨੂੰ ਹੀ ਇਸ ਤਰ੍ਹਾਂ ਵਿੱਚ ਦਿਖਾਇਆ ਗਿਆ।
ਬਿਲਕੁਲ।
ਔਰ ਉੱਤੇ ਉਹਨਾਂ ਦੇ ਵਕੀਲ ਨੇ ਹਰਪਾਲ ਸਿੰਘ ਖਾਰਾ ਨੇ ਵੀ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਕਿ ਜੇ 4 ਗ੍ਰਾਮ ਡਰੱਗ ਫੜੀ ਗਈ ਹੈ ਔਰ ਜਿਹੜੇ ਐਸਐਸਪੀ ਲੈਵਲ ਦਾ ਅਧਿਕਾਰੀ ਇਹਦੀ ਪ੍ਰੈਸ ਕਾਨਫਰੰਸ ਕਰ ਰਿਹਾ ਔਰ ਇਹ ਕਹਿ ਰਹੇ ਆ ਕਿ ਉਹਨਾਂ ਨੂੰ ਪਤਾ ਨਹੀਂ ਵੀ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੇ, ਉਹਨਾਂ ਨੇ ਇਹ ਸਵਾਲ ਖੜ੍ਹਾ ਕੀਤਾ।
ਜੀ।
ਔਰ ਉਹਨਾਂ ਨੇ ਕਿਹਾ ਕਿ ਇਸ ਮੁੱਦੇ 'ਤੇ ਉਹ ਜਿਹੜੀ ਆ ਉੱਪਰਲੀ ਅਦਾਲਤ 'ਚ ਪਹੁੰਚ ਵੀ ਕਰਨਗੇ ਔਰ ਇਸ ਮਾਮਲੇ 'ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹਨੂੰ ਇਹ 'ਤੇ ਸਥਿਤੀ ਨੂੰ ਸਪਸ਼ਟ ਕਰਨ ਤੋਂ ਬਾਅਦ ਵੀ ਕੀ ਹਾਲਾਤ ਨੇ ਔਰ ਇਸ ਮਾਮਲੇ ਲਈ ਉਹ ਜਿਹੜੀ ਉੱਪਰਲੀ ਕੋਰਟ 'ਚ ਪਹੁੰਚ ਕਰਨਗੇ।
ਜੀ।
ਤੇ ਉਹਦੇ ਨਾਲ ਹੀ ਉਹਨਾਂ ਦੇ ਜਿਹੜੇ ਭਾਈ ਅੰਮ੍ਰਿਤਪਾਲ ਦੇ ਪਿਤਾ ਨੇ ਤਰਲੋਕ ਸਿੰਘ, ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਉਹਨਾਂ ਨੇ ਵੀ ਕਈ ਸਵਾਲ ਖੜ੍ਹੇ ਕੀਤੇ।
ਜੀ।
ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਨੇ ਬਾਘੇ ਪੁਰਾਣੇ, ਉਹਨਾਂ ਦੇ ਬੇਟੇ ਨੇ ਆਪਣੇ ਹਰਪ੍ਰੀਤ ਨੇ ਬਾਘੇ ਪੁਰਾਣੇ ਜਾਣਾ ਸੀ ਔਰ ਉੱਥੇ ਬੰਦੀ ਸਿੰਘਾਂ ਦੇ ਮੁੱਦੇ 'ਤੇ ਕੋਈ ਮਾਰਚ ਸੀ ਔਰ ਇਸ ਮੁੱਦੇ ਨੂੰ ਕਹਿ ਲਓ ਠੋਸ ਕਰਨ ਲਈ ਜਾਂ ਉਸ ਮਾਰਚ ਨੂੰ ਠੋਸ ਕਰਨ ਲਈ ਹੀ ਜਿਹੜੀ ਆ ਉਹਦੇ ਅੰਮ੍ਰਿਤਪਾਲ ਦੇ ਭਰਾ 'ਤੇ ਇਹ ਕਾਰਵਾਈ ਕਰ ਦਿੱਤੀ ਗਈ। ਔਰ ਉਹਨਾਂ ਨੂੰ ਵੀ ਉਹ ਕਹਿ ਰਹੇ ਸੀ ਕਿ ਉਹ ਤਾਂ ਮਤਲਬ ਬਾਅਦ 'ਚ ਹੀ ਉਹਨਾਂ ਨੂੰ ਵੀ ਪਤਾ ਲੱਗਿਆ ਜਦੋਂ ਉਹਨਾਂ ਨੇ ਫੋਨ ਨਹੀਂ ਚੱਕਿਆ ਜਾਂ ਵਾਪਸ ਨਹੀਂ ਆਏ ਸਮੇਂ ਸਿਰ, ਤੇ ਜਦੋਂ ਉਹਨਾਂ ਨੇ ਟਰਾਈ ਕੀਤਾ ਤੇ ਉਹਨਾਂ ਨੂੰ ਪਤਾ ਲੱਗਿਆ।
ਜੀ।
ਔਰ ਗੱਲ ਕਰੀਏ ਤਾਂ ਇਸ ਮੁੱਦੇ ਦੀ ਅੱਜ ਸਾਰਾ ਦਿਨ ਹੀ ਚਰਚਾ ਹੋਈ ਗਈ ਹੈ।
ਔਰ ਜਿਸ ਤਰ੍ਹਾਂ ਪੁਲਿਸ ਅਧਿਕਾਰੀਆਂ ਨੇ ਦਾਅਵਾ ਕੀਤਾ ਕਿ ਉਹਨਾਂ ਦਾ ਡੋਪ ਟੈਸਟ ਵੀ ਕਰਵਾਇਆ ਗਿਆ, ਉਹ ਪੋਜ਼ੀਟਿਵ ਆਇਆ।
ਬਿਲਕੁਲ, ਕਹਿੰਦੇ ਪੋਜ਼ੀਟਿਵ ਆਇਆ।
ਹਾਂ, ਔਰ ਇਹ ਵੀ ਗੱਲਾਂ ਆ ਰਹੀਆਂ ਕਿ ਉਹ ਪਿਛਲੇ 3 ਸਾਲਾਂ ਤੋਂ ਡਰੱਗ ਲੈ ਰਹੇ ਸੀ। ਔਰ ਜਦੋਂ ਜਿਹੜੇ ਉਹਨਾਂ ਦੇ ਸਾਥੀ, ਕਈ ਮੀਡੀਆ ਵਾਲਿਆਂ ਨੇ ਉਹਨਾਂ ਦੇ ਸਾਥੀ ਜਿਹੜੇ election 'ਚ ਉਹਨਾਂ ਦੇ ਨਾਲ ਰਹੇ ਆ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਕੀਤਾ, ਚੋਣ ਪ੍ਰਚਾਰ 'ਚ ਨਾਲ ਰਹੇ ਆ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਭਾਵੇਂ ਆਪਣਾ ਨਾਂ ਦਾ ਜ਼ਿਕਰ ਤਾਂ ਨਹੀਂ ਕੀਤਾ ਵੀ ਸਾਡਾ ਨਾਂ ਗੁਪਤ ਰੱਖਿਓ, ਪਰ ਇਹ ਜ਼ਰੂਰ ਕਿਹਾ ਕਿ ਮਤਲਬ ਉਹ ਸਾਡੇ ਨਾਲ ਰਿਹਾ ਹਰਪ੍ਰੀਤ ਸਿੰਘ, ਉਹ ਕੋਈ ਨਸ਼ਾ ਨਹੀਂ ਸੀ ਕਰਦਾ ਜਾਂ ਉਹ ਕੋਈ ਨਸ਼ਾ ਨਹੀਂ ਲੈਂਦਾ। ਔਰ ਦੂਸਰੇ ਪਾਸੇ ਜਿਹੜੇ ਆਪਣੇ ਜੀਰਾ ਸਾਹਿਬ, ਜਿਹੜੇ ਉਹਨਾਂ ਦੇ ਖਿਲਾਫ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਲੜੇ ਆ, ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੇ election 'ਚ ਵੀ ਇਹ ਮੁੱਦਾ ਉਠਾਇਆ ਸੀ ਕਿ ਜਿਹੜਾ ਹੈਗਾ ਉਹ ਕਹਿੰਦੇ ਉਹਨਾਂ ਦਾ ਇਸ਼ਾਰਾ, ਉਹ ਕਹਿੰਦੇ election 'ਚ ਵੀ ਮੇਰਾ ਇਸ਼ਾਰਾ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਰਹੇ ਆ ਵੀ ਇਹੀ ਸੀ ਕਿ ਉਹਨਾਂ ਦੇ ਭਰਾ ਜਿਹੜੇ ਨੇ ਉਹ ਡਰੱਗ ਲੈਂਦੇ ਨੇ।
ਜੀ।
ਔਰ ਹੋਰ ਵੀ ਜਿਹੜੇ ਕਈ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੀ ਕਹਿ ਸਕਦੇ ਆ, ਜਿਨ੍ਹਾਂ ਨੇ election ਉਹਨਾਂ ਦੇ ਖਿਲਾਫ ਲੜੀ, ਉਹਨਾਂ ਨੇ ਵੀ ਸਵਾਲ ਖੜ੍ਹੇ ਕੀਤੇ ਆ।
ਜੀ।
ਪਰ ਸਿੱਖ ਹਲਕਿਆਂ 'ਚ ਇਹ ਗੱਲ ਜਿਹੜੀ ਆ ਹਜਮ ਨਹੀਂ ਹੋ ਰਹੀ ਔਰ ਇਸ ਮੁੱਦੇ 'ਤੇ ਜਿਹੜੀ ਡੂੰਘੀ ਜਾਂਚ ਦੀ ਮੰਗ ਕਰ ਰਹੇ ਆ ਔਰ ਕੀ ਇਹਦਾ ਸੱਚ ਹੈ, ਕਿਉਂਕਿ ਇਸ ਮਾਮਲੇ 'ਚ ਆਪਾਂ ਨੂੰ ਵੀ ਅਜੇ ਤੱਕ ਤਸਵੀਰ ਕਲੀਅਰ ਨਹੀਂ ਹੈ।
ਬਿਲਕੁਲ, ਕਿਉਂਕਿ ਉਹਨਾਂ ਦੇ ਸਾਥੀਆਂ ਜਾਂ ਪਰਿਵਾਰ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਵੀ ਇਹ ਸਾਜ਼ਿਸ਼ ਹੈ।
ਹਾਂ, ਸਾਜ਼ਿਸ਼ ਹੈ ਔਰ ਪਰਿਵਾਰ ਵੱਲੋਂ ਜਾਂ ਉਹਨਾਂ ਦੇ ਵਕੀਲਾਂ ਵੱਲੋਂ ਤਾਂ ਇਹਨੂੰ ਸਾਜ਼ਿਸ਼ ਹੀ ਕਰਾਰ ਦਿੱਤਾ ਗਿਆ। ਔਰ ਦੂਸਰੇ ਪਾਸੇ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਪਿਛਲੇ ਕਾਫੀ ਸਮੇਂ ਤੋਂ ਜਾਂ ਉਹਨਾਂ ਦਾ ਜਿਹੜਾ ਉਹ ਡਰੱਗ ਜਿਹੜਾ ਟੈਸਟ ਕਰਾਇਆ ਉਹ ਵੀ ਪੋਜ਼ੀਟਿਵ ਆਇਆ ਔਰ ਉਹ ਕਾਫੀ ਸਮੇਂ ਤੋਂ ਇਹ ਵੀ ਆ ਰਿਹਾ ਵੀ ਡਾਕਟਰੀ 'ਚ ਉਹ ਕਾਫੀ ਸਮੇਂ ਤੋਂ ਇਹ ਡਰੱਗ ਲੈ ਰਹੇ ਸੀ।
ਜੀ।
ਔਰ ਲੁਧਿਆਣੇ ਤੋਂ ਜਿਹੜੇ ਬੰਦੇ ਤੋਂ ਲੈ ਕੇ ਆਏ ਆ, ਜਿਹਦਾ ਆਪਾਂ ਜ਼ਿਕਰ ਕੀਤਾ ਪਹਿਲਾਂ, ਸੰਦੀਪ ਅਰੋੜਾ, ਹਾਂ, ਉਹਨੂੰ ਉਹ ਮਨੀ ਵੀ ਉਹਨਾਂ ਨੇ ਆਨਲਾਈਨ ਟ੍ਰਾਂਸਫਰ ਕੀਤੀ।
ਸੰਦੀਪ ਅਰੋੜਾ। ਜੀ, ਉਹ ਕਹਿੰਦੇ ਆਨਲਾਈਨ ਸ਼ਾਇਦ ਗੂਗਲ ਪੇ ਤੋਂ ਸ਼ਾਇਦ ਕੀਤੀ ਹੈ ਟ੍ਰਾਂਜੈਕਸ਼ਨ, ਉਹ ਵੀ ਮਿਲੀ ਹੈ।
ਹਾਂ, ਤੇ ਔਰ ਤਿੰਨਾਂ ਦੇ ਖਿਲਾਫ ਹੀ ਮਾਮਲਾ ਵੀ ਜਿਹੜਾ ਦਰਜ ਹੋਇਆ, ਅਰੋੜਾ ਵੀ ਨਾਲ ਵਿੱਚ ਪਾਇਆ ਮਾਮਲੇ ਦੇ।
ਜੀ।
ਔਰ ਇਹਦਾ ਸੱਚ ਆ ਜਿਹੜਾ, ਜਾਂ ਇਹਦੀ ਡੂੰਘੀ ਜਾਂਚ ਹੋਣ ਤੋਂ ਬਾਅਦ ਇਹਦਾ ਸੱਚ ਜਾਂ ਇਹਦੀ ਤਸਵੀਰ ਕਲੀਅਰ ਹੋ ਜੂਗੀ ਆਉਣ ਵਾਲੇ ਦਿਨਾਂ 'ਚ। ਔਰ ਅਜੇ ਤੱਕ ਤਾਂ ਇਹੀ ਹੈ ਕਿ ਜਿਹੜੀ ਪੁਲਿਸ ਨੇ ਆਪਦਾ ਦਾਅਵਾ ਕੀਤਾ ਕਿ ਉਹਨਾਂ ਨੇ ਉਹਨੂੰ ਸਹੀ ਫੜਿਆ ਔਰ ਜਿਹੜੀ ਮਾਮਲਾ ਵੀ ਦਰਜ ਹੋ ਚੁੱਕਿਆ, ਫਿਲੌਰ ਕੇਸ ਵੀ ਦਰਜ ਹੋ ਚੁੱਕਿਆ।
ਜੀ।
ਔਰ ਦੂਸਰੇ ਪਾਸੇ ਪਰਿਵਾਰ ਜਾਂ ਅੰਮ੍ਰਿਤਪਾਲ ਦੇ ਜਿਹੜੇ ਵਕੀਲ ਨੇ ਖਾਰਾ ਸਾਹਿਬ, ਉਹ ਇਸ ਮੁੱਦੇ 'ਤੇ ਕਈ ਸਵਾਲ ਖੜ੍ਹੇ ਕਰਦੇ ਨੇ ਔਰ ਆਉਣ ਵਾਲੇ ਦਿਨਾਂ 'ਚ ਕੀ ਬਣਦਾ ਜਾਂ ਕਿਸ ਤਰ੍ਹਾਂ ਦੀ, ਕਿਉਂਕਿ ਇੱਕ ਗੱਲ ਤਾਂ ਉਹਨਾਂ ਦੇ ਵਕੀਲ ਨੇ ਕਹਿ ਹੀ ਦਿੱਤੀ ਹੈ ਕਿ ਇਹ ਮਾਮਲਾ ਜਿਹੜਾ ਇਹ ਜ਼ਮਾਨਤ ਹੋ ਜੂਗੀ ਜਲਦੀ, ਪਰ ਜ਼ਮਾਨਤ ਦੇ ਨਾਲ ਨਾਲ ਮਤਲਬ ਆਉਣ ਵਾਲੇ ਦਿਨਾਂ 'ਚ ਕੀ ਮਤਲਬ ਸਵਾਲ ਜਿਹੜੇ ਉਹਨਾਂ ਨੇ ਖੜ੍ਹੇ ਕੀਤੇ ਉਹਨਾਂ ਦਾ ਕੀ ਸੱਚ ਆ, ਉਹ ਨਿਖਰ ਕੇ ਕੀ ਸਾਹਮਣੇ ਆਉਂਦਾ, ਉਹ ਆਉਣ 'ਤੇ ਹੀ ਕੁਛ ਕਿਹਾ ਜਾ ਸਕਦਾ।
ਜੀ। ਬਿਲਕੁਲ।
ਅਜੇ ਤਾਂ ਦੋਵਾਂ ਪੁਲਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਸਹੀ ਹੈ ਮਾਮਲਾ, ਦੂਜੇ ਪਾਸੇ ਪਰਿਵਾਰ ਵੱਲੋਂ, ਉਹਨਾਂ ਦੇ ਵਕੀਲ ਵੱਲੋਂ ਉੱਤੇ ਸਵਾਲ ਖੜ੍ਹੇ ਕੀਤੇ ਗਏ ਆ।
ਜੀ।
ਔਰ ਕਹਿ ਲਈਏ ਕਿ ਸਿੱਖ ਸੰਗਤ ਦੇ ਵੀ ਅਜੇ ਇਹ ਮਾਮਲਾ ਜਿਹੜਾ ਜਾਂ ਇਹ ਕੇਸ ਆ ਉਹ ਹਜਮ ਨਹੀਂ ਆ ਰਿਹਾ ਔਰ ਸੱਚ ਆ ਜਾਂ ਕੀ ਆ ਉਹ ਆਉਣ ਵਾਲੇ ਸਮੇਂ 'ਚ ਤਸਵੀਰ ਸਪਸ਼ਟ ਹੋ ਜਾਊਗੀ।
ਬਿਲਕੁਲ। ਜੀ।
ਜੀ
ਪੰਜਾਬ ਤੋਂ ਆਪਾਂ ਹੁਣ ਦਿੱਲੀ ਵੱਲ ਨੂੰ ਚੱਲਦੇ ਹਾਂ। ਹੁਣ ਅਰਵਿੰਦ Kejriwal ਦੇ ਮਾਮਲੇ 'ਚ ਕੀ ਨਵਾਂ ਅਪਡੇਟ ਹੈ?
ਦੇਖੋ, ਅਰਵਿੰਦ Kejriwal ਨੂੰ ਅੱਜ ਜਿਹੜਾ ਈਡੀ ਵਾਲਾ ਮਾਮਲਾ, ਮਨੀ ਲਾਂਡਰਿੰਗ ਵਾਲਾ ਮਾਮਲਾ ਸੀ, ਉਹ 'ਚ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦਿੱਤੀ ਹੈ, ਉਹਨਾਂ ਨੂੰ ਜ਼ਮਾਨਤ ਦਿੱਤੀ ਹੈ।
ਹੂੰ ਜੀ,
ਔਰ ਉਹਦੇ ਨਾਲ ਹੀ ਗੱਲ ਕਹਿ ਲਈਏ ਕਿ ਉਹਨਾਂ ਨੂੰ ਕਹਿ ਲਈਏ ਕਿ ਰਾਹਤ ਤਾਂ ਮਿਲੀ ਹੈ ਪਰ ਰਿਹਾਈ ਨਹੀਂ ਅਜੇ, ਕਿਉਂਕਿ ਈਡੀ ਵਾਲੇ ਮਾਮਲੇ 'ਚ ਤਾਂ ਜ਼ਮਾਨਤ ਮਿਲ ਗਈ ਹੈ, ਪਰ ਜਿਹੜਾ ਸੀਬੀਆਈ ਦਾ ਮਾਮਲਾ ਮਨੀ ਲਾਂਡਰਿੰਗ ਵਾਲੇ 'ਚ ਮਿਲ ਗਈ ਹੈ, ਪਰ ਸੀਬੀਆਈ ਜਿਹੜੇ ਭ੍ਰਿਸ਼ਟਾਚਾਰ ਦੀ ਜਾਂਚ ਦਾ ਅਜੇ ਉਹ ਸੀਬੀਆਈ ਕੋਲੇ ਆ, ਉਹ 'ਚ ਅਜੇ ਰਾਹਤ ਨਹੀਂ ਮਿਲੀ।
ਹੂੰ ਬਿਲਕੁਲ, ਸੀਬੀਆਈ ਦਾ, ਬਿਲਕੁਲ, ਹੂੰ
ਭਾਵ ਹੈ ਕਿ ਅਜੇ Kejriwal ਨੂੰ ਜੇਲ੍ਹ 'ਚ ਹੋਰ ਸਮਾਂ ਰਹਿਣਾ ਪਊਗਾ।
ਹੂੰ
ਔਰ ਗੱਲ ਕਰ ਲਈਏ ਕਿ ਜਿਹੜੀ ਸੀਬੀਆਈ ਵਾਲੇ ਮਾਮਲਾ, ਉਹਦੀ ਵੀ ਆਪਣੀ 17 ਜੁਲਾਈ ਡੇਟ ਪਈ ਹੋਈ ਹੈ ਔਰ ਉਹ ਭ੍ਰਿਸ਼ਟਾਚਾਰ ਦਾ ਮਾਮਲਾ, ਉਹ 'ਚ ਵੀ ਜਿਹੜੇ ਉਹਨਾਂ ਦੇ ਵਕੀਲ ਨੇ ਜਾਂ ਕਾਨੂੰਨੀ ਉਹਨਾਂ ਦੇ ਮਾਹਰ ਜਿਹੜੇ ਨਾਲ ਨੇ ਜਾਂ ਜਿਹੜੇ ਕੇਸ ਦੇਖਦੇ ਪਏ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਸ ਹੈ ਕਿ ਉਸ ਸੀਬੀਆਈ ਵਾਲੇ ਕੇਸ 'ਚ ਵੀ ਆਉਣ ਵਾਲੇ ਦਿਨਾਂ 'ਚ Kejriwal ਨੂੰ ਰਾਹਤ ਮਿਲ ਜੂਗੀ।
ਜੀ, ਹੂੰ ਜੀ,
ਔਰ ਅੱਜ ਉਹਨਾਂ ਦੇ ਤੁਸੀਂ ਦੇਖਿਆ ਹੋਊ ਕਿ ਜਿਹੜੇ ਮਤਲਬ ਵਰਕਰ ਨੇ aam aadmi party ਦੇ ਦਿੱਲੀ 'ਚ ਜਾਂ ਹੋਰ, ਉਹਨਾਂ ਨੇ ਖੁਸ਼ੀ ਵੀ ਮਨਾਈ ਹੈ ਔਰ ਜਿਹੜਾ ਕੋਰਟ ਦਾ, ਉੱਚ ਅਦਾਲਤ ਦਾ ਫੈਸਲਾ, ਉਹਦਾ ਸਵਾਗਤ ਵੀ ਕੀਤਾ।
ਹੂੰ ਬਿਲਕੁਲ, ਹੂੰ
ਔਰ ਇਹ ਵੀ ਹੈ ਕਿ ਇਹ 'ਚ ਰਾਹਤ ਮਿਲਣ ਦੇ ਨਾਲ ਨਾਲ ਇਹ ਵੀ ਹੈ ਕਿ ਜਿਹੜਾ ਇਹ ਹੁਣ ਮਾਮਲੇ ਦੀ ਜਿਹੜੀ ਜਾਂਚ ਹੈ, ਉਹ ਟ੍ਰਿਪਲ ਬੈਂਚ ਜਿਹੜਾ ਸੀਬੀਆਈ ਵਾਲਾ, ਸੌਰੀ ਸੁਪਰੀਮ ਕੋਰਟ ਦਾ, ਉਹ ਇਹਦੀ ਜਾਂਚ ਕਰੂਗਾ।
ਜੀ, ਹੂੰ
ਔਰ ਉਨੀ ਦੇਰ ਉਹ ਇਹ ਜ਼ਰੂਰ ਹੈ ਕਿ ਉਹਨਾਂ ਨੂੰ ਰਾਹਤ ਰਹੂਗੀ, ਉਹ ਬਾਹਰ ਰਹਿਣਗੇ, ਪਰ ਜਦੋਂ ਜਾਂਚ ਮੁਕੰਮਲ ਹੋ ਜਾਂਦੀ ਹੈ, ਜੇ ਉਹ 'ਚ ਦੋਸ਼ੀ ਪਾਏ ਜਾਂਦੇ ਆ Kejriwal, ਤਾਂ ਉਹਨਾਂ ਨੂੰ ਫਿਰ ਇਸ ਮਾਮਲੇ 'ਚ ਜੇਲ੍ਹ ਜਾਣਾ ਪੈ ਸਕਦਾ।
ਜੀ
ਤੁਹਾਨੂੰ ਯਾਦ ਹੋਊਗਾ ਕਿ ਚੋਣਾਂ 'ਚ ਉਹਨਾਂ ਨੂੰ ਪ੍ਰਚਾਰ ਲਈ ਜ਼ਰੂਰ ਰਾਹਤ ਮਿਲੀ ਸੀ ਕੋਰਟ ਵੱਲੋਂ, ਅਦਾਲਤ ਵੱਲੋਂ, ਔਰ ਚੋਣਾਂ 'ਚ ਪ੍ਰਚਾਰ ਤੋਂ ਬਾਅਦ ਉਹ ਫਿਰ ਇਸ ਮਾਮਲੇ 'ਚ ਜੇਲ੍ਹ ਚਲੇ ਗਏ ਸੀ।
ਜੀ ਜੀ, ਹੂੰ
ਔਰ ਈਡੀ ਨੇ ਉਦੋਂ ਵੀ ਬੜੀ ਮਤਲਬ ਬਰੀਕੀ ਨਾਲ ਇਸ ਮਾਮਲੇ ਦੀ ਉਹਨਾਂ ਨੇ ਪਿੱਛਾ ਕੀਤਾ ਸੀ ਕਹਿ ਲਈਏ, ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਇੱਕ ਵਾਰੀ ਲੋਅਰ ਕੋਰਟ 'ਚ ਉਹਨਾਂ ਨੂੰ ਇੱਕ ਵਾਰ ਫਿਰ ਜਿਹੜੀ ਹੈ ਰਾਹਤ ਮਿਲ ਗਈ ਸੀ।
ਜੀ।
ਤੁਹਾਨੂੰ ਯਾਦ ਹੋਊਗਾ ਕਿ ਜ਼ਮਾਨਤ ਮਨਜ਼ੂਰ ਹੋ ਗਈ ਸੀ, ਨਿਆਂ ਬਿੰਦੂ, ਹਾਂ ਨਿਆਂ ਬਿੰਦੂ, ਪਰ ਉਹ ਫਿਰ ਰਾਤੋਂ ਰਾਤ ਹੀ ਕਹਿ ਲਓ ਹਾਈ ਕੋਰਟ 'ਚ ਸੀਬੀਆਈ ਲੈ ਗਈ ਸੀ ਮਾਮਲਾ, ਜਾਂਚ ਏਜੰਸੀ ਹੈ ਜਿਹੜੀ, ਔਰ ਉਹਨਾਂ ਨੇ ਹਾਈ ਕੋਰਟ ਨੇ ਫਿਰ ਜਿਹੜਾ ਹੇਠਲੀ ਅਦਾਲਤ ਦਾ ਫੈਸਲਾ ਸੀ ਉਹ 'ਤੇ ਰੋਕ ਲਾ ਦਿੱਤੀ ਸੀ।
ਪਰ ਉਹ ਰਾਤੋਂ ਰਾਤ ਹੀ ਬਦਲ ਗਿਆ ਸੀ ਫੈਸਲਾ। ਹੂੰ ਜੀ, ਹੂੰ ਉਹ ਤਾਂ ਪਾਰਟੀ ਵਰਕਰਾਂ ਨੇ ਤਿਆਰੀ ਵੀ ਕਰ ਲਈ ਸੀਗੀ, ਟੈਂਟ ਟੁੰਟ ਲਾ ਲਏ ਸੀਗੇ, ਪੰਜਾਬ 'ਚ ਵੀ ਕਈ ਆਗੂਆਂ ਨੇ ਲੱਡੂ ਵੰਡਦੇ ਸੀ।
ਹਾਂ, ਤਿਆਰੀ ਕਰ ਲਈ ਸੀ ਜਸ਼ਨ ਮਨਾਉਣ ਦੀ, ਸਾਰਾ ਕੁਝ ਹੋ ਗਿਆ ਸੀ, ਹਾਂ ਬੜਾ ਕੁਝ ਹੋ ਗਿਆ ਸੀ, ਪਰ ਉਹਦੇ ਨਾਲ ਹੀ ਫਿਰ ਉਹਨਾਂ ਨੂੰ ਅੰਦਰ ਰੁਕਣਾ ਪੈ ਗਿਆ ਸੀ।
ਹੂੰ
ਔਰ ਹੁਣ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦਿੱਤੀ ਹੈ।
ਜੀ,
ਔਰ ਇਹਦੇ ਨਾਲ ਹੀ ਕਹਿ ਲਈਏ ਕਿ ਜਿਹੜਾ ਦੂਜਾ ਭ੍ਰਿਸ਼ਟਾਚਾਰ ਦਾ ਮਾਮਲਾ ਅਜੇ ਉਹਦੀ ਸੀਬੀਆਈ ਕੋਲੇ ਚੱਲ ਰਹੀ ਹੈ ਜਾਂਚ, ਔਰ ਉਹ 'ਚ ਹਜੇ ਬਾਹਰ ਆਉਣ 'ਚ ਤਾਂ ਅੜਿੱਕਾ ਹੀ ਹੈ।
ਹੂੰ
ਕਹਿ ਲਈਏ ਕਿ ਰਾਹਤ ਤਾਂ ਮਿਲੀ ਹੈ, ਰਿਹਾਈ ਨਹੀਂ ਅਜੇ ਮਿਲੀ, ਰਿਹਾਈ ਲਈ ਉਡੀਕ ਕਰਨੀ ਪਊਗੀ।
ਬਿਲਕੁਲ, ਮੁਸ਼ਕਲਾਂ ਖਤਮ ਨਹੀਂ ਹੋਈਆਂ ਹਜੇ।
ਹਾਂ, ਇਹ ਜ਼ਰੂਰ ਹੈ ਕਿ ਜਦੋਂ ਦੇਖੋ ਮਾਮਲਾ ਕਹਿ ਲਓ ਜੁੜਿਆ ਤਾਂ ਉੱਥੇ ਹੀ ਹੋਇਆ ਨਾ,
ਬਿਲਕੁਲ,
ਜਿਹੜਾ ਸ਼ਰਾਬ ਘੁਟਾਲੇ ਨਾਲ ਜੁੜਿਆ ਹੋਇਆ ਮਾਮਲਾ, ਜੇ ਉਹ 'ਚ ਈਡੀ ਵਾਲੇ 'ਚ ਰਾਹਤ ਮਿਲ ਸਕਦੀ ਹੈ ਤੇ ਸੀਬੀਆਈ ਵਾਲੇ ਮਾਮਲੇ 'ਚ ਵੀ ਜਿਹੜੀ ਆ ਆਸ ਕੀਤੀ ਜਾ ਸਕਦੀ ਹੈ। ਔਰ ਉੱਚ ਅਦਾਲਤ ਹੈ ਜਿਹੜੀ ਉਹ ਮਤਲਬ ਇਹ ਫੈਸਲਾ ਲੈ ਰਹੀ ਹੈ ਉਹਦਾ ਜ਼ਮਾਨਤ ਦਾ, ਵੱਡੀ ਗੱਲ ਹੋ ਜਾਂਦੀ ਹੈ।
ਜੀ।
ਔਰ ਇਹ aam aadmi party ਦੇ ਵਰਕਰਾਂ ਨੂੰ ਵੀ ਅੱਜ ਖੁਸ਼ੀ ਪ੍ਰਗਟਾ ਰਹੇ ਸੀ, ਜਿੱਥੇ ਅੱਜ ਉਹਨਾਂ ਦੇ ਦਫ਼ਤਰ 'ਚ ਵੀ ਦਿੱਲੀ 'ਚ ਇਕੱਠ ਹੋਇਆ ਹੋਇਆ ਸੀ ਤੇ ਉਹਨਾਂ ਨੇ ਜਿੱਥੇ ਅਦਾਲਤ ਦੇ ਫੈਸਲੇ ਦਾ ਸਵਾਗਤ ਕੀਤਾ, ਉੱਥੇ ਉਹਨਾਂ ਨੇ ਆਸ ਵੀ ਪ੍ਰਗਟਾਈ ਹੈ ਕਿ ਹੁਣ ਜਿਹੜੇ aam aadmi party ਦੇ ਸੁਪਰੀਮੋ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਉਹ ਜਲਦੀ ਬਾਹਰ ਆਉਣਗੇ।
ਜੀ।
ਔਰ ਉਹਨਾਂ ਨੇ ਕਿਹਾ ਕਿ ਜਿਹੜਾ ਅਦਾਲਤ ਦਾ ਫੈਸਲਾ ਉਹ ਰਾਹਤ ਦੇਣ ਵਾਲਾ ਫੈਸਲਾ ਔਰ ਸੱਚ ਦੇ ਹੱਕ 'ਚ ਫੈਸਲਾ।
ਜੀ।
ਜਦੋਂ ਕਿ ਉਹਨਾਂ ਦੇ ਨਾਲ ਹੀ ਜਿਹੜੇ aam aadmi party ਦੇ ਹੈਗੇ ਆਗੂ ਜਾਂ ਪੰਜਾਬ ਦੇ ਆਗੂ ਵੀ, ਉਹਨਾਂ ਨੇ ਦੂਸਰੇ ਪਾਸੇ ਭਾਜਪਾ 'ਤੇ ਨਿਸ਼ਾਨਾ ਸਾਧਿਆ ਔਰ ਭਾਜਪਾ ਦੀ ਸਰਕਾਰ, ਕੇਂਦਰ ਸਰਕਾਰ 'ਤੇ ਨਿਸ਼ਾਨਾ ਸਾਧਿਆ ਕਿ ਉਹ ਸੱਚ ਨੂੰ ਅੰਦਰ ਡੱਕਣ ਲਈ ਜ਼ੋਰ ਲਾ ਰਹੇ ਆ, ਪਰ ਜਿਹੜੀ ਅਦਾਲਤ ਹੈ ਰਾਹਤ ਦੇ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜਾ ਪ੍ਰਮਾਤਮਾ ਦਾ ਵੀ ਫੈਸਲਾ ਉਹਨਾਂ ਦੇ ਹੱਕ 'ਚ ਆਇਆ।
ਜੀ।
ਜੀ
ਤਾਂ ਅੱਗੇ ਗੱਲ ਕਰਦੇ ਹਾਂ ਵੀ ਬੀਜੇਪੀ ਦੀ ਜਿਹੜੀ ਸੂਬਾ ਪੱਧਰੀ ਮੀਟਿੰਗ ਹੋਈ ਹੈ ਲੁਧਿਆਣੇ 'ਚ, ਉਹ 'ਚ ਕਿਸਾਨਾਂ ਨੂੰ ਲੈ ਕੇ ਕੀ ਚਰਚਾ ਹੋਈ ਹੈ?
ਦੇਖੋ, ਬੀਜੇਪੀ ਦੀ ਜਿਹੜੀ ਅੱਜ ਕਾਰਜਕਾਰਨੀ ਦੀ ਮੀਟਿੰਗ ਹੋਈ ਹੈ ਲੁਧਿਆਣੇ 'ਚ, ਔਰ election ਤੋਂ ਬਾਅਦ ਤੇ ਖਾਸ ਕਰ ਆਪਣਾ ਕਹਿ ਲਈਏ ਜਿਮਨੀ ਚੋਣ ਤੋਂ ਬਾਅਦ ਬੀਜੇਪੀ ਨੇ ਅੱਜ ਜਿਹੜੀ ਮੀਟਿੰਗ ਕੀਤੀ ਆ, ਉਹ ਬੜੀਆਂ ਅੱਜ ਕਹਿ ਲਓ ਨਜ਼ਰਾਂ ਲੋਕਾਂ ਦੀਆਂ ਵੀ ਉਹਨਾਂ ਵੱਲ ਟਿਕੀਆਂ ਹੋਈਆਂ ਸੀ ਔਰ ਸਿਆਸੀ ਪਾਰਟੀਆਂ ਦੀਆਂ ਵੀ ਕੀ ਫੈਸਲੇ ਲੈਂਦੇ ਆ ਜਾਂ ਕਿੱਦਾਂ ਦੇ, ਕਿਉਂਕਿ ਕੇਂਦਰ 'ਚ ਸਰਕਾਰ ਬਣੀ ਹੈ ਬੀਜੇਪੀ ਦੀ ਅਗਵਾਈ 'ਚ ਫਿਰ ਤੇ ਔਰ ਪੰਜਾਬ 'ਚ ਜੇ ਦੇਖੀਏ ਭਾਵੇਂ ਬੀਜੇਪੀ ਕਹਿ ਲਓ ਜਿੱਤ ਤੱਕ ਤਾਂ ਨਹੀਂ ਪਹੁੰਚ ਸਕੀ, ਪਰ ਵੋਟ ਬੈਂਕ ਜਿਸ ਤਰ੍ਹਾਂ 6 ਤੋਂ 18 ਤੱਕ ਪਹੁੰਚਿਆ ਉਹਨਾਂ ਦਾ, ਉਹਦੇ ਨਾਲ ਹਾਂ ਔਰ ਉਤਸ਼ਾਹਤ ਜ਼ਰੂਰ ਬੀਜੇਪੀ ਨਜ਼ਰ ਆਈ ਹੈ।
ਜਲੰਧਰ ਜਿਮਨੀ ਤੋਂ ਬਾਅਦ। ਬਿਲਕੁਲ, ਉਹ 'ਚ ਵਾਧਾ ਹੋਇਆ।
ਔਰ ਜਿਹੜੇ ਅੱਜ ਦੀ ਮੀਟਿੰਗ 'ਚ ਜਿੱਥੇ ਕੇਂਦਰੀ ਮੰਤਰੀ ਪਹੁੰਚੇ, ਉੱਥੇ ਸੁਨੀਲ ਜਾਖੜ ਪਹੁੰਚੇ ਹੋਏ ਸੀ। ਔਰ ਇਸ ਜਿਹੜੀ ਮੀਟਿੰਗ ਹੈ ਇਹਦੇ 4 ਸੈਸ਼ਨ ਸੀਗੇ ਔਰ ਅਲੱਗ-ਅਲੱਗ ਮੁੱਦਿਆਂ 'ਤੇ ਜਦੋਂ ਚਰਚਾ ਕਰਦੇ ਆ ਵਿਸਥਾਰ ਨਾਲ, ਔਰ ਜਿਹੜੀ ਇਹ ਚਰਚਾ ਹੋਈ ਹੈ ਖਾਸ ਕਰ ਸਿਆਸੀ ਚੋਣਾਂ 'ਤੇ ਜਿਹੜੀ ਚਰਚਾ ਹੋਈ ਹੈ, ਉਹ 'ਤੇ ਬੀਜੇਪੀ ਨੇ ਜਾਂ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਹੈ ਔਰ ਉਹਨਾਂ ਨੇ ਮਤਲਬ ਆਪਣੀ ਜਿੱਤ ਦੇਖੀ ਹੈ ਕਿ ਉਹ 6% ਤੋਂ 18% ਤੱਕ ਚਲੇ ਗਿਆ ਔਰ ਲੋਕ ਸਭਾ 'ਚ ਉਹਨਾਂ ਨੂੰ ਜਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਉਹ ਤੋਂ ਖੁਸ਼ ਨਜ਼ਰ ਆਇਆ।
ਜੀ। ਬਿਲਕੁਲ।
ਔਰ ਇਹ ਆਸ ਲੈ ਕੇ ਚੱਲੇ ਆ ਕਿ ਭਵਿੱਖ 'ਚ ਉਹਨਾਂ ਨੂੰ ਹੋਰ ਜਿਹੜੀ ਆ ਉਹਨਾਂ ਦੀਆਂ ਜੜ੍ਹਾਂ ਕਹਿ ਲਓ ਸ਼ਹਿਰਾਂ ਤੋਂ ਬਾਅਦ ਹੁਣ ਪਿੰਡਾਂ 'ਚ ਵੀ ਮਜ਼ਬੂਤ ਹੋਣਗੀਆਂ। ਔਰ ਇੱਥੋਂ ਤੱਕ ਹੈ ਕਿ ਇਸ ਮੀਟਿੰਗ 'ਚ ਇਹ ਵੀ ਪਤਾ ਲੱਗਿਆ ਕਿ ਬੀਜੇਪੀ ਨੇ ਜਿਹੜੀਆਂ ਗਾਂਹ ਪੰਚਾਇਤੀ ਚੋਣਾਂ ਆ ਰਹੀਆਂ ਜਾਂ ਬਲਾਕ ਸੰਮਤੀ ਚੋਣਾਂ ਆ ਰਹੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ, ਉਹਨਾਂ 'ਚ ਵੀ ਭਾਗ ਲੈਣ ਬਾਰੇ ਜਾਂ ਉਹਨਾਂ 'ਚ ਵੀ ਆਪਣੇ ਉਮੀਦਵਾਰ ਖੜ੍ਹੇ ਕਰਨ ਬਾਰੇ ਵੀ ਮਤਲਬ ਫੈਸਲਾ ਲਿਆ ਜਾਂ ਚਰਚਾ ਕੀਤੀ ਹੈ।
ਜੀ।
ਔਰ ਦੇਖਿਆ ਜਾਵੇ ਤਾਂ ਪਹਿਲਾਂ ਤਾਂ ਸ਼ਹਿਰਾਂ 'ਚ ਹੀ ਬੀਜੇਪੀ ਦਾ ਆਧਾਰ ਰਿਹਾ ਔਰ ਇਸ ਚੋਣ 'ਚ ਪਿੰਡਾਂ 'ਚ ਵੀ ਬੀਜੇਪੀ ਨੇ ਰੋਕਾਂ ਦੇ ਬਾਵਜੂਦ ਵੀ ਕਹਿ ਲਓ ਪੈਰ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਔਰ ਸਭ ਤੋਂ ਵੱਡਾ ਜਿਹੜਾ ਬੀਜੇਪੀ ਲਈ ਜਿਹੜਾ ਅੜਿੱਕਾ ਬਣੇ ਆ ਮੁੱਦੇ, ਉਹ ਕਿਸਾਨੀ ਵਾਲਾ ਜਿਹੜਾ ਮੁੱਦਾ ਮਸਲਾ ਜਾਂ ਕਿਸਾਨੀ ਨੇ ਕਿਸ ਤਰ੍ਹਾਂ ਉਹਨਾਂ ਦਾ ਘਿਰਾਓ ਕੀਤਾ, ਉਸ ਮੁੱਦੇ 'ਤੇ ਵੀ ਚਰਚਾ ਹੋਈ ਆ।
ਬਿਲਕੁਲ।
ਔਰ ਜਿਹੜੇ ਕੇਂਦਰੀ ਮੰਤਰੀ ਕਹਿ ਲਓ ਪੰਜਾਬ ਤੋਂ ਰਵਨੀਤ ਬਿੱਟੂ, ਜਿਹੜੇ ਲੁਧਿਆਣਾ ਤੋਂ ਹੀ ਸਾਬਕਾ ਕਾਂਗਰਸ 'ਚ ਪਹਿਲਾਂ ਤੁਹਾਨੂੰ ਪਤਾ ਲੋਕ ਸਭਾ ਮੈਂਬਰ ਰਹੇ ਆ, ਹੁਣ ਬੀਜੇਪੀ ਵੱਲੋਂ ਭਾਵੇਂ ਹਾਰੇ ਨੇ ਪਰ ਉਹ ਕੇਂਦਰ 'ਚ ਮੰਤਰੀ ਨੇ ਔਰ ਵੱਡਾ ਚਿਹਰਾ ਕਹਿ ਲਓ ਪੰਜਾਬ ਵੱਲੋਂ ਕੇਂਦਰ 'ਚ।
ਜੀ। ਜੀ। ਬਿਲਕੁਲ।
ਉਹਨਾਂ ਨੇ ਜਿਹੜੇ ਕਿਸਾਨੀ ਵਾਲੇ ਮੁੱਦੇ ਮਸਲੇ ਆ, ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਨੇ election ਤੋਂ ਪਹਿਲਾਂ ਵੀ ਇਸ਼ਾਰਾ ਕੀਤਾ ਸੀ ਕਿ ਕਿਸਾਨਾਂ ਲਈ ਉਹ ਕਾਰਪੇਟ ਵਿਛਾਉਣਗੇ ਔਰ ਉਹਨਾਂ ਦੇ ਮਸਲੇ ਮੁੱਦਿਆਂ ਲਈ ਦਿੱਲੀ 'ਚ ਜਾਣਗੇ।
ਹੂੰ।
ਔਰ ਅੱਜ ਦੀ ਮੀਟਿੰਗ 'ਚ ਵੀ ਉਹਨਾਂ ਨੇ ਇਹ ਇਸ਼ਾਰਾ ਦਿੱਤਾ ਕਿ ਕਿਸਾਨੀ ਦੇ ਜਿਹੜੇ ਮਸਲੇ ਨੇ ਉਹ ਜਲਦੀ ਹੱਲ ਹੋਣਗੇ। ਔਰ ਜਿਸ ਤਰ੍ਹਾਂ ਮਤਲਬ ਉਹਨਾਂ ਦੇ ਨਾਲ ਉਹਨਾਂ ਨੇ ਦੱਸਿਆ ਕਿ ਉਹ ਜਾਖੜ ਸਾਹਿਬ ਨੂੰ ਨਾਲ ਲੈ ਕੇ ਮੋਦੀ ਸਾਹਿਬ ਨੂੰ ਮਿਲੇ ਆ, PM ਸਾਹਿਬ ਨੂੰ, ਔਰ ਜਿਸ ਤਰ੍ਹਾਂ ਉਹਨਾਂ ਨੇ ਅੱਜ ਦਾਅਵਾ ਕਰ ਰਹੇ ਸੀ ਉਹ ਤੋਂ ਲੱਗ ਰਿਹਾ ਕਿ ਉਹ ਆਉਣ ਵਾਲੇ ਸਮੇਂ 'ਚ ਕੇਂਦਰ ਜਿਹੜਾ MSP ਦਾ ਮੁੱਦਾ ਕਿਸਾਨਾਂ ਦਾ ਜਾਂ ਹੋਰ ਮਸਲੇ ਨੇ ਉਹਦੇ ਹੱਲ ਲਈ ਯਤਨ ਹੋ ਰਹੇ ਆ ਜਾਂ ਸ਼ੁਭ ਕੋਈ ਸੁਨੇਹਾ ਆਉਣ ਵਾਲਾ।
ਹੂੰ। ਜੀ। ਹੂੰ।
ਔਰ ਦੇਖਿਆ ਜਾਵੇ ਤਾਂ ਹੁਣ ਜਦੋਂ ਬਾਰਡਰਾਂ ਤੋਂ ਜਾਂ ਕੋਰਟ ਦਾ ਫੈਸਲਾ ਆਇਆ ਵੀ ਜਿਹੜੀ ਆ ਅਗਾਂਹ ਵਾਲੀਆਂ ਰੋਕਾਂ ਜਿਹੜੀਆਂ ਹਰਿਆਣੇ 'ਚ ਲੱਗੀਆਂ ਹੋਈਆਂ ਉਹ ਹਟਾਈਆਂ ਜਾਣ, ਔਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੀ ਕਹਿ ਲਓ ਦਿੱਲੀ ਨੂੰ ਰਵਾਨਾ ਹੋਣ ਲਈ ਤਕਰੀਬਨ ਇੱਕ ਇਸ਼ਾਰਾ ਤਾਂ ਉਹਨਾਂ ਨੇ ਕਰ ਹੀ ਦਿੱਤਾ, ਭਾਵੇਂ ਫੈਸਲਾ 16 ਦੀ ਮੀਟਿੰਗ 'ਚ ਲੈਣਾ, ਪਰ ਇਸ਼ਾਰਾ ਉਹਨਾਂ ਨੇ ਕਰ ਦਿੱਤਾ ਵੀ ਉਹ ਦਿੱਲੀ ਵੱਲ ਅੱਗੇ ਵਧਣਗੇ।
ਹੂੰ। ਜੀ।
ਔਰ ਦੂਸਰੇ ਪਾਸੇ ਜਿਹੜਾ ਰਵਨੀਤ ਬਿੱਟੂ ਦਾ ਅੱਜ ਉੱਥੇ ਉਹਨਾਂ ਨੇ ਚਰਚਾ ਕੀਤੀ, ਉਹਨਾਂ ਨੇ ਇਸ਼ਾਰਾ ਕੀਤਾ ਕਿ ਜਿਹੜੇ ਉਹਨਾਂ ਨੇ ਮੀਟਿੰਗ ਕੀਤੀ ਹੈ ਮੋਦੀ ਸਾਹਿਬ ਨਾਲ ਜਾਂ ਹਾਈ ਕਮਾਨ ਨਾਲ, ਉਹ ਉਹਨਾਂ ਨੇ ਇਸ ਮੀਟਿੰਗ 'ਚ ਕਿਸਾਨਾਂ ਦੇ ਮੁੱਦੇ ਮਸਲਿਆਂ ਦੇ ਹੱਲ ਦਾ ਇਸ਼ਾਰਾ ਜ਼ਰੂਰ ਕੀਤਾ।
ਹੂੰ। ਜੀ।
ਔਰ ਜੇ ਬੀਜੇਪੀ ਪਿੰਡਾਂ 'ਚ ਪੈਰ ਲਾਉਣ ਦੇ ਚੱਕਰ 'ਚ ਹੈ, ਪਿੰਡਾਂ 'ਚ ਜੇ election ਲੜਨ ਦੀ, ਪੰਚਾਇਤੀ ਚੋਣਾਂ ਲੜਨ ਦੀ ਗੱਲ ਕਰ ਰਹੀ ਹੈ ਜਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਲੜਨ ਦੀ ਗੱਲ ਕਰ ਰਹੀ ਹੈ, ਤਾਂ ਇਹ ਵੀ ਹੋ ਸਕਦਾ ਵੀ ਜੇ ਉੱਪਰੋਂ ਕੋਈ ਇੱਦਾਂ ਦਾ ਸੁਨੇਹਾ ਆ ਜਾਂਦਾ ਜਾਂ ਕਿਸਾਨੀ ਮਸਲਿਆਂ ਦਾ ਮੁੱਦਿਆਂ ਦਾ ਹੱਲ ਹੋ ਜਾਂਦਾ, ਤਾਂ ਬੀਜੇਪੀ ਜਿਸ ਤਰ੍ਹਾਂ ਉਹਨਾਂ ਨੂੰ ਵੋਟ ਪ੍ਰਤੀਸ਼ਤਤਾ ਉਹਨਾਂ ਦੀ ਵਧੀ ਹੈ ਆਪਣੀ ਲੋਕ ਸਭਾ ਚੋਣਾਂ 'ਚ, ਜਿਸ ਤਰ੍ਹਾਂ ਦਾ ਉਹਨਾਂ ਨੂੰ ਹੁੰਗਾਰਾ ਮਿਲਿਆ, ਔਰ ਉਹ ਆਉਣ ਵਾਲੇ ਸਮੇਂ 'ਚ ਫਿਰ ਉਹ ਇਹ ਚੋਣਾਂ ਵੀ ਲੜਨਗੇ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਭਾਵੇਂ ਅੱਗੇ ਤਾਂ ਉਹ ਆਪਦੇ ਲੈਵਲ 'ਤੇ ਤਾਂ ਕਦੇ ਨਹੀਂ ਲੜੇ, ਕਹਿ ਲਓ ਲੜੇ ਹੀ ਨਹੀਂ ਪੰਚਾਇਤੀ ਚੋਣਾਂ 'ਚ ਤਾਂ ਕਦੇ ਬੀਜੇਪੀ ਆਪਾਂ ਦੇਖੀ ਹੀ ਨਹੀਂ।
ਹੂੰ। ਗੱਠਜੋੜ ਸੀ। ਹੂੰ।
ਔਰ ਇਸ ਵਾਰ ਉਹ ਮਤਲਬ ਕਹਿ ਲਓ ਜਿਹੜਾ ਨਤੀਜਾ ਆਇਆ ਜਾਂ ਵੋਟ ਪ੍ਰਤੀਸ਼ਤਤਾ ਮਿਲੀ ਆ, ਉਹ 'ਚੋਂ ਉਤਸ਼ਾਹਤ ਹੋਣ ਕਰਕੇ ਉਹ ਇਹਨਾਂ ਚੋਣਾਂ 'ਚ ਵੀ ਉਹਨਾਂ ਨੇ ਲੜਨ ਦਾ ਜਿਹੜਾ ਫੈਸਲਾ ਲਿਆ।
ਜੀ।
ਔਰ ਇਹਦੀ ਬਰੀਕੀ ਨਾਲ ਮੀਟਿੰਗ 'ਚ, ਕਿਉਂਕਿ ਅਲੱਗ-ਅਲੱਗ ਸੈਸ਼ਨ ਚੱਲਦੇ ਆ, ਬੀਜੇਪੀ ਦੇ, ਔਰ ਬੜੀ ਡਿਸਪਲਿਨ ਵਾਲਾ ਹੁੰਦਾ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੁੰਦਾ, ਔਰ ਉਹ 'ਚ ਬੜੀ ਬਰੀਕੀ ਨਾਲ ਉਹਨਾਂ ਨੇ ਮਤਲਬ ਇਹ ਘੋਖ ਕੀਤੀ ਹੈ ਵੀ ਕਿਹੜੇ ਹਲਕੇ 'ਚ ਸਾਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਰਿਹਾ, ਔਰ ਉਹਦੀ ਇੱਕ ਰਿਪੋਰਟ ਵੀ ਪੇਸ਼ ਕੀਤੀ ਹੈ ਜਿਹੜੇ ਇਹਨਾਂ ਦੇ ਅਲੱਗ-ਅਲੱਗ ਵਿੰਗਾਂ ਦੇ ਮਾਹਰ ਨੇ, ਔਰ ਉਹਨਾਂ ਨੇ ਮਤਲਬ ਇਹ ਤੋਂ ਸੰਤੁਸ਼ਟੀ ਪ੍ਰਗਟ ਕੀਤੀ ਹੈ ਔਰ ਭਵਿੱਖ ਦੀ ਰਣਨੀਤੀ ਉਲੀਕੀ ਆ ਉਹਨਾਂ ਨੇ ਕਿ ਪੰਜਾਬ 'ਚ ਪਾਰਟੀ ਨੂੰ ਹੋਰ ਮਜ਼ਬੂਤ ਕਿਸ ਤਰ੍ਹਾਂ ਕੀਤਾ ਜਾ ਸਕਦਾ ਜਾਂ ਪਾਰਟੀ ਲੋਕਾਂ ਤੱਕ ਜਿਹੜੀ ਹੈ ਪਹੁੰਚ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ, ਜਾਂ ਪੰਜਾਬ 'ਚ ਬੜੇ ਅਹਿਮ ਮੁੱਦੇ ਨੇ, ਬੰਦੀ ਸਿੰਘਾਂ ਦਾ ਮੁੱਦਾ, ਕਿਸਾਨਾਂ ਦਾ ਮੁੱਦਾ, ਔਰ ਬੰਦੀ ਸਿੰਘਾਂ ਦੇ ਮੁੱਦੇ 'ਤੇ ਵੀ ਤੁਹਾਨੂੰ ਯਾਦ ਹੋਊਗਾ ਰਵਨੀਤ ਬਿੱਟੂ ਨੇ ਮੰਤਰੀ ਬਣਨ ਸਾਰ ਉਹ ਤੋਂ ਬਾਅਦ ਇੱਕ ਇਸ਼ਾਰਾ ਕੀਤਾ ਸੀ, ਔਰ ਉਹਨਾਂ ਦੀ ਵੈਸੇ ਵੀ ਜਿਹੜੀ ਟੋਨ ਵੀ ਤੁਹਾਨੂੰ ਯਾਦ ਹੈ ਕਿ ਚਾਹੇ ਉਹ ਕਿਸਾਨੀ ਮੁੱਦੇ ਹੋਣ ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਉਹ ਬਦਲੀ ਹੋਈ ਨਜ਼ਰ ਆਈ ਹੈ।
ਹੂੰ। ਹੂੰ। ਜੀ। ਹੂੰ ਜੀ। ਜੀ। ਹੂੰ ਜੀ।
ਔਰ ਹਰ ਮੁੱਦੇ 'ਤੇ ਉਹ ਬੜੀ ਹੁਣ ਜਿੱਦਾਂ ਇੱਕਦਮ ਉਹ ਭੜਕਾਹਟ 'ਚ ਆ ਜਾਂਦੇ ਹੁੰਦੇ ਸੀ, ਤੁਹਾਨੂੰ ਯਾਦ ਆ ਹਰੇਕ ਮੁੱਦੇ 'ਤੇ, ਹਰ ਮਸਲੇ 'ਤੇ, ਪਰ ਹੁਣ ਉਹ ਥੋੜ੍ਹਾ ਜਿਹਾ ਦੂਰ ਅੰਦੇਸ਼ੀ ਨਾਲ ਵੀ ਬੋਲਦੇ ਨਜ਼ਰ ਆਉਂਦੇ ਆ, ਚਾਹੇ ਕਿਸਾਨੀ ਦਾ ਮੁੱਦਾ ਹੋਵੇ ਜਾਂ ਬੰਦੀ ਸਿੰਘਾਂ ਦਾ ਮੁੱਦਾ ਹੋਵੇ।
ਬਿਲਕੁਲ। ਹੂੰ
ਔਰ ਜਿਸ ਤਰ੍ਹਾਂ ਬੀਜੇਪੀ ਨੇ ਆਪਾ ਫਰੋਲਿਆ ਕਹਿ ਲਓ ਇਸ ਮੀਟਿੰਗ 'ਚ, ਜਾਂ ਘੋਖਣ ਦੀ ਕੋਸ਼ਿਸ਼ ਕੀਤੀ ਹੈ ਵੀ ਕੀ ਕਾਰਨ ਨੇ ਜਿਹੜੇ ਅਸੀਂ ਇੱਕ ਵੀ ਸੀਟ ਨਹੀਂ ਜਿੱਤ ਸਕੇ, ਭਾਵੇਂ ਵੋਟ ਬੈਂਕ ਵਧਿਆ ਜਾਂ ਭਾਜਪਾ ਨੂੰ ਪੰਜਾਬ 'ਚ ਬਾਕੀ ਸੂਬਿਆਂ 'ਚ ਮਜ਼ਬੂਤ ਹੈ, ਪੰਜਾਬ 'ਚ ਕਿਸ ਤਰ੍ਹਾਂ ਮਜ਼ਬੂਤ ਕੀਤਾ ਜਾ ਸਕਦਾ, ਇੱਕੋ ਸੂਬਾ ਜਿੱਥੇ ਮਤਲਬ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲ੍ਹਿਆ ਲੋਕ ਸਭਾ ਚੋਣਾਂ 'ਚ।
ਹੂੰ ਜੀ।
ਔਰ ਜਿਸ ਤਰ੍ਹਾਂ ਸਾਰੀਆਂ ਹੀ ਪਾਰਟੀਆਂ ਆਪਾਂ ਕਹਿ ਲਈਏ ਮਤਲਬ ਭਵਿੱਖ ਦੀ ਰਣਨੀਤੀ 27 ਨੂੰ ਲੈ ਕੇ ਯੋਜਨਾਬੰਦੀ ਕਰ ਰਹੀਆਂ ਜਾਂ ਲਾਮਬੰਦੀ ਕਰ ਰਹੀਆਂ, ਉਸੇ ਤਰ੍ਹਾਂ ਇਹ ਬੀਜੇਪੀ ਦੀ ਇਹ ਜਿਹੜੀ ਬੈਠਕ ਹੈ ਅਹਿਮ ਮੰਨੀ ਜਾ ਰਹੀ ਹੈ। ਔਰ ਇਹ 'ਚ ਭਵਿੱਖ ਦੀਆਂ ਜਿਹੜੀਆਂ ਕਹਿ ਲਓ ਹੁਣ ਸਾਰਾ ਸਾਲ ਵੋਟਾਂ ਦਾ ਹੀ ਹੈ, ਔਰ ਜੇ ਗੱਲ ਕਰ ਲਈਏ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ 4 ਹਲਕਿਆਂ 'ਚ ਜ਼ਿਮਨੀ ਚੋਣ ਵੀ ਹੋਣੀ ਹੈ ਔਰ ਅਕਤੂਬਰ 'ਚ ਇਹ ਸੋਚਿਆ ਜਾ ਰਿਹਾ।
ਬਿਲਕੁਲ। ਹੂੰ
ਔਰ ਜਿਸ ਤਰ੍ਹਾਂ ਬੀਜੇਪੀ ਨੇ ਜਲੰਧਰ 'ਚ ਸੀਤਲ ਅੰਗੁਰਾਲ ਨੇ ਫਾਈਟ ਦਿੱਤੀ ਹੈ ਜਾਂ ਬੀਜੇਪੀ ਕਾਫੀ ਮਜ਼ਬੂਤ ਦਿਖੀ ਹੈ, ਉਸੇ ਤਰ੍ਹਾਂ ਬਾਕੀ ਇਹ ਜ਼ਿਮਨੀ ਚੋਣਾਂ ਹੋਣੀਆਂ, ਜਿਹੜੀਆਂ ਅਗਸਤ 'ਚ ਪੰਚਾਇਤੀ ਚੋਣਾਂ ਦਾ ਵੀ ਆ ਰਿਹਾ ਸੁਨੇਹਾ ਵੀ ਅਗਸਤ 'ਚ ਹੋ ਸਕਦੀਆਂ, ਹੋ ਸਕਦਾ ਨਵੰਬਰ 'ਚ ਵੀ ਚਲੀਆਂ ਜਾਣ, ਅਕਤੂਬਰ ਨਵੰਬਰ 'ਚ ਵੀ, ਕਿਉਂਕਿ ਵੈਸੇ ਅਗਸਤ 'ਚ ਹੀ ਹੈ ਜਿਹੜਾ ਸਮਾਂ ਤਾਂ 6 ਮਹੀਨੇ 'ਚ ਸਰਕਾਰ ਕਰਾਉਂਦੀ ਹੈ ਜਾਂ ਨਹੀਂ ਕਰਾਉਂਦੀ।
ਹੂੰ ਜੀ।
ਮਤਲਬ ਕਹਿਣ ਦਾ ਵੀ ਜੇ ਬੀਜੇਪੀ ਪੰਚਾਇਤੀ ਚੋਣਾਂ 'ਚ ਵੀ ਭਾਗ ਲੈਂਦੀ ਹੈ ਜਾਂ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਵੀ ਭਾਗ ਲੈਂਦੀ ਹੈ ਆਪਣੀ ਪੱਧਰ 'ਤੇ, ਤਾਂ ਇਹ ਵੱਡੀ ਗੱਲ ਹੈ।
ਹੂੰ
ਔਰ ਬੀਜੇਪੀ ਅੱਜ ਦੀ ਮੀਟਿੰਗ 'ਚ ਜਿਹੜੀ ਲੀਡਰਸ਼ਿਪ ਕਹਿ ਲਓ ਜਾਂ ਵਰਕਰ ਕਹਿ ਲਓ ਜਾਂ ਜਿਹੜੇ ਦੂਸਰੀ ਜਾਂ ਤੀਸਰੀ ਕਤਾਰ ਦੇ ਲੀਡਰ ਆ, ਉਹ ਉਤਸ਼ਾਹਤ ਨਜ਼ਰ ਆਏ ਆ।
ਜੀ। ਹੂੰ
ਔਰ ਕਾਫੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਮੀਟਿੰਗ ਚੱਲੀ ਆ ਔਰ ਇਹ 'ਚ ਕੇਂਦਰੀ ਮੰਤਰੀ ਵੀ ਪਹੁੰਚੇ ਹੋਏ ਸੀ ਔਰ ਆਪਣੇ ਵੱਡੀ ਪੱਧਰ 'ਤੇ ਜਿਹੜੇ ਹੈ ਇਹਦੇ ਬੀਜੇਪੀ ਦੇ ਜਿਹੜੇ ਵਰਕਰ ਜਾਂ ਆਗੂ ਜਿਹੜੇ ਦੂਸਰੀ ਜਾਂ ਤੀਸਰੀ ਕਤਾਰ ਦੇ, ਉਹ ਵੀ ਪਹੁੰਚੇ ਹੋਏ ਸੀ ਔਰ ਉਤਸ਼ਾਹਤ ਨਜ਼ਰ ਆ ਰਹੇ ਆ।
ਜੀ
ਔਰ ਇਸ ਮੀਟਿੰਗ 'ਚ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਂਦੇ ਆ ਜਾਂ ਕਿਸ ਤਰ੍ਹਾਂ ਦੇ ਮਤੇ ਪਾਸ ਹੁੰਦੇ ਆ, ਉਹ ਆਉਣ ਵਾਲੇ ਸਮੇਂ 'ਚ ਜਿਹੜੀ ਹੈ ਤਸਵੀਰ ਕਲੀਅਰ ਹੋ ਜੂ, ਕਿਉਂਕਿ ਮੱਤਿਆਂ ਤੋਂ ਵੀ ਅੱਗੇ ਹੁੰਦੀ ਹੈ ਗੱਲ ਵੀ ਉਹਨਾਂ 'ਤੇ ਕੋਈ ਲਾਮਬੰਦੀ ਹੁੰਦੀ ਹੈ ਜਾਂ ਉਹਨਾਂ ਜਿਹੜੇ ਮਸਲੇ ਜਾਂ ਮੁੱਦੇ ਵਿਚਾਰੇ ਜਾਂਦੇ ਆ ਉਹਨਾਂ 'ਤੇ ਕੋਈ ਅਮਲ ਹੁੰਦਾ।
ਜੀ ਬਿਲਕੁਲ
ਵੱਡੀ ਗੱਲ ਇਹ ਹੁੰਦੀ ਹੈ, ਕਿਉਂਕਿ ਮੀਟਿੰਗਾਂ 'ਚ ਬਹੁਤ ਕੁਛ ਫੈਸਲੇ ਲੈ ਲਏ ਜਾਂਦੇ ਆ, ਪਰ ਉਹ ਉਨੀ ਦੇਰ ਤੱਕ ਹੀ ਉਤਸ਼ਾਹ ਜਾਂ ਚਾਅ ਰਹਿੰਦਾ, ਉਦੋਂ ਬਾਅਦ 'ਚੋਂ ਛੱਡ ਦਿੱਤੇ ਜਾਂਦੇ ਆ, ਲਟਕ ਜਾਂਦੇ ਆ ਵਿਚਕਾਰ।
ਬਿਲਕੁਲ ਬਿਲਕੁਲ।
ਔਰ ਇਹ ਸਮਾਂ ਦੱਸੂਗਾ ਕਿ ਬੀਜੇਪੀ ਕਿਸਾਨੀ ਦਾ ਬੜਾ ਵੱਡਾ ਪੰਜਾਬ 'ਚ ਮਸਲਾ ਹੈ, ਬੰਦੀ ਸਿੰਘਾਂ ਦਾ ਬਹੁਤ ਵੱਡਾ ਮਸਲਾ ਜਿਹੜਾ ਸਰਕਾਰ ਜੀ ਤੇ ਕਹਿ ਲਈਏ ਮੋਦੀ ਸਾਹਿਬ ਵੱਲੋਂ ਕਹਿ ਕੇ ਵੀ ਮਤਲਬ ਬਾਅਦ 'ਚ ਪੈਰ ਪਿੱਛੇ ਖਿੱਚ ਲਿਆ ਗਿਆ। ਔਰ ਇਹਨਾਂ ਵੱਡੇ ਮੁੱਦਿਆਂ 'ਤੇ ਬੀਜੇਪੀ ਕੀ ਕੀ ਫੈਸਲਾ ਲੈਂਦੀ ਹੈ, ਕਿਸ ਤਰ੍ਹਾਂ ਦਾ ਸਟੈਂਡ ਲੈਂਦੀ ਹੈ ਜਾਂ ਕਿਸ ਤਰ੍ਹਾਂ ਦੀ ਰਾਹਤ ਦਿੰਦੀ ਹੈ, ਉਹ ਸਮਾਂ ਦੱਸੂਗਾ। ਪਰ ਬੀਜੇਪੀ ਉਤਸ਼ਾਹਤ ਜ਼ਰੂਰ ਆ ਔਰ ਪੰਜਾਬ 'ਚ ਅੱਗੇ ਵਧਣ ਦਾ ਏਜੰਡਾ ਲੈ ਕੇ ਚੱਲ ਰਹੀ ਹੈ। ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।